PB 65 Mohali ਬਾਈ, ਠੀਕ ਹੈ।
PB 65 Mohali ਦਾ ਵੀਰੇ।
ਠੀਕ ਹੈ ਬਾਈ।
ਸਾਰਾ bullet ਓਰੀਜਨਲ ਰਹਿਣ ਵਾਲਾ, 14,000 ਕਿਲੋਮੀਟਰ ਸਰਵਿਸ ਰਿਕਾਰਡ ਚੱਲਿਆ bullet ਹੈ ਵੀਰੇ।
ਜੀ
ਕੋਈ ਭਾਈ ਸਾਬਤ ਕਰ ਦੇ ਸਰਵਿਸ ਰਿਕਾਰਡ ਨਹੀਂ ਚੱਲਿਆ ਹੋਇਆ ਵੀਰੇ, 50,000 ਇਨਾਮ ਹੈ ਵੀਰੇ, ਤੁਹਾਡੇ ਮਾਧਿਅਮ ਰਾਹੀਂ ਆਪਾਂ ਇੰਨਾ ਕੁ
ਠੀਕ ਹੈ ਬਾਈ, ਚੈਲੰਜ ਕਰਦੇ ਆ ਬਾਈ ਜੀ।
ਹਾਂਜੀ।
ਠੀਕ ਹੈ ਬਾਈ, ਤੇ ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਬਾਈ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੋਊ ਵੀਰੇ, 10 ਦਿਨ ਚਲਾ ਕੇ ਚੈੱਕ ਕਰ ਲੇ।
ਠੀਕ ਹੈ ਬਾਈ ਜੀ।
ਹਾਂ, ਕੋਈ ਦਿੱਕਤ ਲੱਗਦੀ ਆਪਾਂ ਕਰਾ ਕੇ ਦੇਵਾਂਗੇ ਵੀਰੇ। ਸਾਰਾ bullet ਓਰੀਜਨਲ ਰਹਿਣ ਵਾਲਾ ਭਰਾ ਮੇਰਿਆ।
ਜੀ ਵੱਡੇ ਬਾਈ।
ਆਪਾਂ ਕਿਸੇ ਮੀਟਰ ਨਾਲ, ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਵੀਰੇ ਕਰਦੇ।
ਠੀਕ ਹੈ ਬਾਈ।
40,000 ਕਿਲੋਮੀਟਰ ਚੱਲਿਆ ਹੈ, ਮਤਲਬ 40 ਚੱਲਿਆ ਹੋਇਆ ਵੀਰੇ।
40 ਚੱਲਿਆ ਹੋਇਆ ਬਾਈ।
ਹਾਂ, ਓਰੀਜਨਲ ਹੈ ਤਾਂ ਓਰੀਜਨਲ ਹੈ ਵੀਰੇ। ਵੀਰੇ, ਵੈਸੇ ਤਾਂ ਆਪਾਂ ਇਹ ਆਫਰਾਂ ਵਾਲੇ ਚੱਕਰਾਂ 'ਚ ਪੈਂਦੇ ਨਹੀਂ।
ਠੀਕ ਹੈ।
ਪਰ ਤੁਸੀਂ ਆਏ ਹੋ, ਜਿਹੜਾ ਬੰਦਾ ਤੁਹਾਡੇ ਮਾਧਿਅਮ ਰਾਹੀਂ ਆਉਂਦਾ ਹੈ, ਉਹਨੂੰ ਪੈਟਰੋਲ ਟੈਂਕੀ ਫੁੱਲ ਕਰਾ ਕੇ ਦੇਵਾਂਗੇ ਵੀਰੇ।
ਠੀਕ ਹੈ।
15 ਤੋਂ 16 ਲੀਟਰ ਪੈਟਰੋਲ ਪੈਂਦਾ, ਇਹ ਨਹੀਂ ਕੋਈ 5 ਲੀਟਰ ਪਾ ਕੇ ਦੇਵਾਂਗੇ, 6 ਲੀਟਰ ਪਾ ਕੇ ਦੇਵਾਂਗੇ।
ਠੀਕ ਹੈ।
ਉਹ 1500 ਦਾ ਬਣਦਾ, 1700 ਦਾ ਬਣਦਾ।
ਠੀਕ ਹੈ ਬਾਈ।
ਪੰਪ ਤੇ ਲਿਜਾ ਕੇ ਟੈਂਕੀ ਫੁੱਲ ਕਰਾ ਕੇ ਭੇਜਾਂਗੇ।
ਭੇਜਾਂਗੇ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਪਹੁੰਚੇ ਬਾਈ ਬੰਬੂ ਕਾਰਟ ਪੁਆਇੰਟ ਸੁਨਾਮ ਦੇ ਵਿੱਚ। ਬਾਈਆਂ ਦਾ ਸਪੈਸ਼ਲ ਕੰਮ ਜਿਹੜਾ ਹੈਗਾ ਬਾਈ bullet ਤੇ ਹਾਰਲੇ ਦਾ ਕੰਮ ਆ ਸਿਰਫ। ਤੇ ਗਾਹਨ ਬਾਈ ਨਾਲ ਗੱਲਬਾਤ ਕਰਦੇ ਆ, ਦੀਵਾਲੀ ਵੀ ਆ ਰਹੀ ਹੈ ਤੇ ਕੀ ਆਫਰ ਲਾਈ ਨੇ ਬਾਈ ਨੇ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੱਡੇ ਬਾਈ, ਨਾਂ ਦੱਸ ਦਿਓ ਇੱਕ ਵਾਰ ਪਹਿਲਾਂ ਆਪਣਾ ਜ਼ਰੂਰ।
ਮੇਰਾ ਨਾਮ ਗਗਨ ਹੈ ਵੀਰੇ, ਗਗਨ ਬੈਨੀਪਾਲ।
ਠੀਕ ਹੈ ਵੱਡੇ ਬਾਈ, ਤੇ ਫਰਮ ਦਾ ਨਾਮ ਹੈਗਾ ਬਾਈ ਬੰਬੂ ਕਾਰਟ ਪੁਆਇੰਟ।
ਬੰਬੂ cart point.
ਠੀਕ ਹੈ ਬਾਈ ਜੀ, ਤੇ ਜਿਵੇਂ ਦੱਸਿਆ ਬਾਈ, ਸਿਰਫ ਆਪਣਾ ਹਾਰਲੇ ਤੇ bullet ਦੀ ਕੰਮ ਆ ਬਾਈ?
Bullet ਤੇ ਹਾਰਲੇ ਦਾ ਵੀਰੇ। ਛੋਟਾ ਮੋਟਰਸਾਈਕਲ ਆਪਾਂ ਵਿੱਚ ਵੀ ਨਹੀਂ ਕੱਟਦੇ ਹੈਗੇ, ਕਟਵਾ ਜ਼ਰੂਰ ਦਿੰਦੇ ਆ ਪਰ ਆਪ ਨਹੀਂ ਕੱਟਦੇ।
ਠੀਕ ਹੈ ਬਾਈ। ਕਟਵਾ ਲੈਣ, ਠੀਕ ਹੈ ਬਾਈ ਜੀ। ਤੇ ਲੋਕੇਸ਼ਨ ਕੀ ਹੈ ਪ੍ਰੋਪਰ ਬਾਈ, ਆਪਣੀ ਦੁਕਾਨ ਨੰਬਰ ਕਿੰਨਾ ਹੈ ਜੀ?
ਆਪਣੀ ਵੀਰੇ ਸੱਜੀ ਸਾਈਡ ਚੌਥੀ ਦੁਕਾਨ ਹੈ।
ਮੋਟਰਸਾਈਕਲ ਮਾਰਕੀਟ।
ਪਿੱਲਰ ਨੰਬਰ 3।
ਠੀਕ ਹੈ ਬਾਈ।
ਊਧਮ ਸਿੰਘ ਮੋਟਰਸਾਈਕਲ ਮਾਰਕੀਟ ਚ, ਨੀਅਰ ITI ਚੌਂਕ ਹੈ ਵੀਰੇ।
ਠੀਕ ਹੈ ਬਾਈ।
ਸੁਨਾਮ ਸ਼ਹਿਰ ਹੈ।
ਸੁਨਾਮ ਸ਼ਹਿਰ ਤੇ ਜ਼ਿਲ੍ਹਾ ਸੰਗਰੂਰ ਪੈਂਦਾ ਬਾਈ।
ਜ਼ਿਲ੍ਹਾ ਸੰਗਰੂਰ ਵੀਰ ਜੀ।
ਠੀਕ ਹੈ ਭਾਜੀ, ਤੇ ਬਾਈ ਦੀਵਾਲੀ ਆ ਰਹੀ ਹੈ, ਸਾਰਿਆਂ ਨੇ ਆਫਰ ਲਾ ਰਹੇ ਨੇ ਬਾਈ, ਦੱਸੋ ਬਾਈ ਕੀ ਆਫਰ ਲਾਉਂਗੇ?
ਵੀਰੇ, ਵੈਸੇ ਤਾਂ ਆਪਾਂ ਇਹ ਆਫਰਾਂ ਵਾਲੇ ਚੱਕਰਾਂ 'ਚ ਪੈਂਦੇ ਨਹੀਂ। ਪਰ ਤੁਸੀਂ ਆਏ ਹੋ, ਜਿਹੜਾ ਬੰਦਾ ਤੁਹਾਡੇ ਮਾਧਿਅਮ ਰਾਹੀਂ ਆਉਂਦਾ ਹੈ, ਉਹਨੂੰ ਪੈਟਰੋਲ ਟੈਂਕੀ ਫੁੱਲ ਕਰਾ ਕੇ ਦੇਵਾਂਗੇ ਵੀਰੇ।
ਠੀਕ ਹੈ ਵੱਡੇ ਬਾਈ। ਠੀਕ ਹੈ।
15 ਤੋਂ 16 ਲੀਟਰ ਪੈਟਰੋਲ ਪੈਂਦਾ, ਇਹ ਨਹੀਂ ਕੋਈ 5 ਲੀਟਰ ਪਾ ਕੇ ਦੇਵਾਂਗੇ, 6 ਲੀਟਰ ਪਾ ਕੇ ਦੇਵਾਂਗੇ। ਉਹ 1500 ਦਾ ਬਣਦਾ, 1700 ਦਾ ਬਣਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਪੰਪ ਤੇ ਲਿਜਾ ਕੇ ਟੈਂਕੀ ਫੁੱਲ ਕਰਾ ਕੇ ਭੇਜਾਂਗੇ।
ਭੇਜਾਂਗੇ ਬਾਈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਤੇ ਸ਼ੁਰੂ ਕਰ ਲਈਏ ਬਾਈ ਗੱਲਬਾਤ ਆਪਾਂ ਮਾੜੀ?
ਹਾਂਜੀ ਹਾਂ ਵੀਰੇ।
ਆ ਜਾਓ ਬਾਈ ਜੀ, ਸਟਾਕ ਆਪਣੇ ਪੂਰਾ ਭਰੀ ਖੜਾ ਹੈਗਾ ਜੀ ਗੱਲ।
ਭਰਿਆ ਵੀਰੇ, ਭਰਿਆ।
ਠੀਕ ਆ ਬਾਈ।
ਸਾਰੇ ਮਾਡਲ ਅਵੇਲੇਬਲ ਨੇ। ਸਭ ਤੋਂ ਪਹਿਲਾਂ 15 ਮਾਡਲ ਹੈ ਵੀਰੇ।
ਜੀ ਵੱਡੇ ਬਾਈ, ਇਧਰ ਨੂੰ ਆ ਜਾਓ ਮਾੜਾ ਜਿਹਾ।
ਫਸਟ ਓਨਰ ਦਾ bullet ਹੈ ਭਰਾ ਮੇਰਿਆ।
15 ਮਾਡਲ।
11, ਪਟਿਆਲਾ ਨੰਬਰ ਹੈਗਾ।
PB 11 Patiala number ਹੈ।
ਨੰਬਰ ਹੈ ਵੀਰੇ।
ਠੀਕ ਹੈ ਬਾਈ।
ਸਾਰਾ bullet ਓਰੀਜਨਲ ਰਹਿਣ ਵਾਲਾ ਭਰਾ ਮੇਰਿਆ।
ਜੀ ਵੱਡੇ ਬਾਈ।
ਆਪਾਂ ਕਿਸੇ ਮੀਟਰ ਨਾਲ, ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਵੀਰੇ ਕਰਦੇ।
ਠੀਕ ਹੈ ਬਾਈ।
40,000 ਕਿਲੋਮੀਟਰ ਚੱਲਿਆ ਹੈ, ਮਤਲਬ 40 ਚੱਲਿਆ ਹੋਇਆ ਵੀਰੇ।
40 ਚੱਲਿਆ ਹੋਇਆ ਬਾਈ।
ਹਾਂ, ਓਰੀਜਨਲ ਹੈ ਤਾਂ ਓਰੀਜਨਲ ਹੈ ਵੀਰੇ।
ਤੇ ਟਾਇਰ ਤੇ ਲਾਏ ਪਏ ਹੋਏ ਨੇ ਬਾਈ ਜੀ।
ਹਾਂ, ਟਾਇਰ ਅਲਾਏ ਲੱਗੇ ਹੋਏ ਨੇ।
ਠੀਕ ਹੈ ਬਾਈ ਜੀ।
ਕੰਡੀਸ਼ਨ ਦਾ ਮੋਟਰਸਾਈਕਲ ਹੈ ਵੀਰੇ।
ਕਿਸੇ ਸ਼ੌਂਕੀ ਬੰਦੇ ਦੀ ਹੈ ਬੰਦਾ ਹਨਾ ਰੱਖਿਆ ਹੋਇਆ।
ਸ਼ੌਂਕੀਆ ਬੰਦੇ ਦਾ ਵੀਰੇ। ਇਹ ਮੇਰੇ ਮਿੱਤਰ ਦੀ ਹੈ ਵੀਰੇ, ਖੜਿਆਲ ਪਿੰਡ ਦਾ ਮੁੰਡਾ ਜਿਹਦਾ ਮੋਟਰਸਾਈਕਲ ਹੈ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂ।
ਤੇ
ਆਪਣੇ ਮੋਟਰਸਾਈਕਲ ਵੀਰੇ ਸਾਰੇ ਗਾਹਕਾਂ ਤੋਂ ਆਉਂਦੇ ਨੇ, ਆਪਾਂ ਕੋਈ ਡੀਲਰ ਟੂ ਡੀਲਰ ਮਾਲ ਚੱਕ ਕੇ ਨਹੀਂ ਵੇਚਦੇ ਹੈਗੇ।
ਠੀਕ ਹੈ ਬਾਈ, ਤੇ ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਵੀਰੇ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੋਊ ਵੀਰੇ, 10 ਦਿਨ ਚਲਾ ਕੇ ਚੈੱਕ ਕਰ ਲੇ।
ਠੀਕ ਹੈ ਬਾਈ ਜੀ।
ਹਾਂ, ਕੋਈ ਦਿੱਕਤ ਲੱਗਦੀ ਆਪਾਂ ਕਰਾ ਕੇ ਦੇਵਾਂਗੇ ਵੀਰੇ।
ਜੀ ਵੱਡੇ ਬਾਈ, ਤੇ ਗਾਹਾਂ ਬਾਈ ਇੱਕ ਹੋਰ ਆ ਗਿਆ PB 13 ਨੰਬਰ ਦਾ।
ਅੱਗੇ ਵੀਰੇ PB 13 local number ਦਾ 11/12 ਮਾਡਲ bullet ਹੈਗਾ।
ਜੀ ਭਾਜੀ।
ਤੇ ਇਹ bullet ਰੀਸਟੋਰ ਹੈ ਵੀਰੇ।
ਰੀਸਟੋਰ।
ਟੈਂਕੀ ਟਾਪੇ ਪੇਂਟ ਨੇਗੇ।
ਠੀਕ ਹੈ।
ਸੈਕੰਡ ਓਨਰ ਦਾ bullet ਹੈ ਵੀਰੇ, ਇੰਜਨ ਗੇਅਰ ਦਾ ਸੀਲਡ ਹੈ ਬਿਲਕੁਲ।
ਠੀਕ ਹੈ ਭਾਜੀ।
ਹਾਂ।
ਤੇ ਨੰਬਰ ਬਾਈ ਸਾਰੇ ਮਤਲਬ ਆਲਮੋਸਟ ਪੰਜਾਬ ਰੱਖੇ ਹੋਏ ਨੇ ਆਪਣੇ?
ਸਾਰੇ ਪੰਜਾਬ ਵੀਰੇ, ਬਾਹਰਲੇ ਨੰਬਰ ਦਾ ਕੰਮ ਕਰਦੇ ਨਹੀਂ ਹੈਗੇ ਆਪਾਂ ਭਰਾ ਮੇਰਿਆ।
ਕਰਦੇ ਨਹੀਂ ਬਾਈ।
ਤੇ ਬਾਈ ਅਲਾਏ ਟਾਇਰ ਇਹਦੇ ਵੀ ਚੰਗੇ ਪਏ ਨੇ।
ਅਲਾਏ ਟਾਇਰ ਚੰਗੇ ਨੇ ਵੀਰੇ, ਫਰੰਟ ਟਾਇਰ ਨਾਲ ਦਾ, ਬੈਕ ਚੇਂਜ ਹੈਗਾ।
ਠੀਕ ਹੈ ਵੱਡੇ ਬਾਈ, ਤੇ ਜੈਨੂਅਨ ਚੱਲੇ ਨੇ ਸਾਰੇ ਬਾਈ ਇਹਦੀ?
ਜੈਨੂਅਨ ਚੱਲੇ ਹੋਏ ਮੋਟਰਸਾਈਕਲ ਨੇ ਭਰਾ ਮੇਰੇ।
ਠੀਕ ਹੈ ਬਾਈ, ਬਾਕੀ ਗਾਰੰਟੀ ਬਾਈ ਕਿੰਨੇ ਟਾਈਮ ਦੀ ਕਹਿ ਦਿੰਦੇ ਆਪਾਂ ਬਾਈ, ਬੰਦਾ ਚਲਾ ਕੇ ਦੇਖ ਰਿਹਾ?
ਗਾਰੰਟੀ ਵੀਰੇ ਇੱਕ ਮਹੀਨਾ ਮੋਟਰਸਾਈਕਲ ਚਲਾ ਕੇ ਚੈੱਕ ਕਰ ਲੇ, ਕਿਉਂਕਿ ਉਰੇ ਵੀਰੇ 5 ਮਿੰਟਾਂ ਦੀ ਟਰਾਈ 'ਚ ਕੁਝ ਨਹੀਂ ਪਤਾ ਲੱਗਦਾ।
ਕੁਝ ਨਹੀਂ ਪਤਾ ਲੱਗਦਾ, ਹਾਂ।
ਆਪਾਂ ਹਰੇਕ ਭਰਾ ਨੂੰ ਕਹਿੰਦੇ ਆ ਵੀ ਆਪਣੀ ਤਸੱਲੀ ਤੇ ਲੈ ਜਾ, ਮਹੀਨਾ ਚਲਾ ਕੇ ਚੈੱਕ ਕਰ, ਕੋਈ ਦਿੱਕਤ ਲੱਗਦੀ ਆਪਾਂ ਬੈਠੇ ਆ।
ਬੈਠੇ ਆ ਪੱਕੇ ਤੌਰ ਤੇ ਬਾਈ।
ਹਾਂਜੀ।
ਠੀਕ ਹੈ ਬਾਈ, PB 10 number ਦਾ ਆ ਗਿਆ ਇੱਕ ਹੋਰ।
PB 10 number ਦਾ 2012 ਮਾਡਲ ਦਾ ਬੁਲਟ ਹੈ ਵੀਰੇ।
ਜੀ ਭਾਜੀ।
ਇਹ ਵੀ ਬਿਲਕੁਲ ਨਵਾਂ ਬ੍ਰਾਂਡ ਬੁਲਟ ਹੈ ਵੀਰੇ, ਸਾਰਾ ਬੁਲਟ ਓਰੀਜਨਲ ਰਹਿਣ ਵਾਲਾ ਹੈਗਾ।
ਜੀ ਵੱਡੇ ਬਾਈ, ਤੇ ਇੰਜਨ ਗੇਅਰ ਦੀ ਜ਼ਿੰਮੇਵਾਰੀ ਆ ਬਾਈ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੋਊ ਵੀਰੇ ਹਰੇਕ ਬੁਲਟ ਦੀ। ਉਸ ਤੋਂ ਅੱਗੇ ਵੀਰੇ 3 14 ਮਾਡਲ ਆ ਗਏ, PB09 number, PB 13 number ਤੇ PB02 number.
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਇਹ ਦੋ ਬੁਲਟ ਆ ਗਏ ਵੀਰੇ ਪੁਰਾਣੇ ਮੋਨੋਗ੍ਰਾਮਾਂ ਚ।
ਠੀਕ ਹੈ।
ਜਿਹੜੇ ਮੋਸਟਲੀ ਡਿਮਾਂਡੇਬਲ ਰਹਿੰਦੇ ਨੇ ਵੀਰੇ।
ਠੀਕ ਹੈ ਬਾਈ।
ਸਭ ਤੋਂ ਵੱਧ ਡਿਮਾਂਡ ਇਹ ਬੁਲਟਾਂ ਦੀ ਰਹਿੰਦੀ ਹੈ ਵੀਰੇ। ਹਰੇਕ ਕਹਿੰਦਾ ਵੀ ਜਿਹੜਾ 2014 ਲਾਸਟ ਪੀਸ ਆਏ ਨੇ ਛੋਟੀ ਟੈਂਕੀ, ਸਾਨੂੰ ਉਹ ਦਿਓ।
ਰੇਅਰ ਨੇ ਵੀਰੇ। ਉਹ ਦਿਓ ਬਾਈ।
ਹਾਂ, ਇਹ ਪੁਰਾਣੇ ਮੋਨੋਗ੍ਰਾਮਾਂ ਚ ਆ ਗਏ ਵੀਰੇ, ਇਹ ਛੋਟੀ ਟੈਂਕੀ ਨਵੇਂ ਮੋਨੋਗ੍ਰਾਮਾਂ ਚ ਆ ਗਿਆ, PB02 ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੰਬਰ।
ਠੀਕ ਹੈ ਵੱਡੇ ਬਾਈ, ਠੀਕ ਹੈ।
ਤਿੰਨੋਂ ਬੁਲਟ ਓਰੀਜਨਲ ਰਹਿਣ ਵਾਲੇ ਨੇ ਵੀਰੇ, ਤਿੰਨਾਂ ਦੇ ਅਲਾਏ ਟਾਇਰ ਬਿਲਕੁਲ ਨਵੇਂ ਨੇਗੇ। ਤਿੰਨਾਂ ਦੀ ਉਹੀ ਗੱਲ ਵੀਰੇ, ਗਾਰੰਟੀ ਇੰਜਨ ਗੇਅਰ ਦੀ ਫੁੱਲ ਹੋਊਗੀ ਆਪਣੇ ਵੱਲੋਂ।
ਫੁੱਲ ਹੋਊਗੀ ਬਾਈ। ਇੱਕ ਗੱਲ ਹੋਰ ਦੱਸ ਦਿਓ ਬਾਈ।
ਹਾਂਜੀ।
ਘੱਟ ਤੋਂ ਘੱਟ ਬਾਈ ਕਿੰਨੇ ਚ ਸ਼ੌਂਕ ਪੂਰਾ ਕਰ ਦਾਂਗੇ ਬੁਲਟ ਦਾ?
ਘੱਟ ਤੋਂ ਘੱਟ ਵੀਰੇ ਆਪਾਂ 75,000 ਰੁਪਏ ਚ ਸ਼ੌਂਕ ਪੂਰਾ ਕਰ ਦਾਂਗੇ।
ਠੀਕ ਹੈ ਬਾਈ।
2002 ਮਾਡਲ ਇਲੈਕਟਰਾ ਖੜਾ ਆਪਣੇ ਕੋਲੇ।
ਠੀਕ ਹੈ ਬਾਈ।
75,000 ਰੁਪਏ ਦਾ ਦੇ ਦਾਂਗੇ, ਵਿਦ ਆਨਲਾਈਨ ਇਲੈਕਟਰਾ ਵੀਰੇ, PB 19 Barnala number ਦਾ ਬੁਲਟ ਹੈਗਾ।
ਠੀਕ ਹੈ ਬਾਈ, ਉਹਦੀ ਮਾਣ ਤਾਣ ਕਰ ਦਿਓ ਬਾਈ।
ਹਾਂਜੀ।
ਠੀਕ ਹੈ ਬਾਈ ਜੀ, ਤੇ 75,000 ਚ ਬਾਈ ਕਹਿੰਦਾ ਆਪਾਂ ਸ਼ੌਂਕ ਪੂਰਾ ਕਰ ਦਾਂਗੇ ਬੁਲਟ ਦਾ। ਤੇ ਵੱਡੇ ਬਾਈ ਗਾਹਾਂ ਇੱਕ ਇਹ ਗੱਲਬਾਤ ਹੋਊਗੀ ਬਾਈ?
2014 ਹੋ ਗਈ ਵੀਰੇ, ਇਹ ਆ ਗਿਆ 2016 ਤੋਂ ਅੱਗੇ।
PB 65 Mohali ਬਾਈ, ਠੀਕ ਹੈ।
PB 65 Mohali ਦਾ ਵੀਰੇ।
ਠੀਕ ਹੈ ਬਾਈ।
ਸਾਰਾ ਬੁਲਟ ਓਰੀਜਨਲ ਰਹਿਣ ਵਾਲਾ, 14,000 ਕਿਲੋਮੀਟਰ ਸਰਵਿਸ ਰਿਕਾਰਡ ਚੱਲਿਆ ਬੁਲਟ ਹੈ ਵੀਰੇ।
ਜੀ।
ਕੋਈ ਭਾਈ ਸਾਬਤ ਕਰ ਦੇ ਸਰਵਿਸ ਰਿਕਾਰਡ ਨਹੀਂ ਚੱਲਿਆ ਹੋਇਆ ਵੀਰੇ, 50,000 ਇਨਾਮ ਹੈ ਵੀਰੇ, ਤੁਹਾਡੇ ਮਾਧਿਅਮ ਰਾਹੀਂ ਆਪਾਂ ਇੰਨਾ ਕੁ
ਠੀਕ ਹੈ ਬਾਈ, ਚੈਲੰਜ ਕਰਦੇ ਆ ਬਾਈ ਜੀ।
ਹਾਂਜੀ।
ਬਾਕੀ ਇਹ ਚੈਲੰਜ ਬਾਈ ਕੋਈ ਚੀਜ਼ ਕਰਦਾ ਨਹੀਂ ਹੁੰਦਾ।
ਸਾਰਾ ਬੁਲਟ ਓਰੀਜਨਲ ਹੈ ਵੀਰੇ।
ਜੀ ਵੱਡੇ।
ਉਸ ਤੋਂ ਅੱਗੇ 2022 ਮਾਡਲ ਵੀਰੇ, PB 42 0910 number ਦਾ।
ਠੀਕ ਹੈ ਬਾਈ, ਜਮੀ ਨਵੀਂ ਖੜਿਆ ਬਾਈ ਇਹਦੀ, ਹਨਾ?
ਵੀਰੇ, ਹਾਂ।
ਜਿਹੇ ਨਵਾਂ ਲੈ ਲੈ ਜੇ ਆਪਾਂ ਲੈ ਲੈ, ਇੱਕ ਬਰਾਬਰ ਹੈ ਬਾਈ।
ਆਪਾਂ ਤੋਂ ਲੈ ਲਿਆ ਵੀਰੇ। ਉਸ ਤੋਂ ਅੱਗੇ ਵੀਰੇ ਪੇਡ ਨੰਬਰ ਦੇ ਵਿੱਚ 28 28 ਬੁਲਟ ਦਾ ਨੰਬਰ ਲੱਗਿਆ ਹੋਇਆ ਹੈਗਾ।
ਦੇ ਸਕਦੇ ਆ ਬਾਈ ਆਪਾਂ।
ਪੇਡ ਨੰਬਰ 40,000 ਫੀਸ ਭਰ ਕੇ ਬਾਈ ਨੇ ਨੰਬਰ ਲਵਾਇਆ ਹੋਇਆ ਵੀਰੇ।
40,000 ਦਾ ਨੰਬਰ ਹੈ ਬਾਈ।
ਹਾਂ, 6700 ਕਿਲੋਮੀਟਰ ਸਰਵਿਸ ਰਿਕਾਰਡ ਦੇ ਨਾਲ ਚੱਲਿਆ ਹੋਇਆ ਬੁਲਟ ਹੈ ਵੀਰੇ।
ਜੀ।
ਸਾਰਾ ਬੁਲਟ ਓਰੀਜਨਲ ਰਹਿਣ ਵਾਲਾ ਇਹ ਵੀ ਭਰਾ ਮੇਰੇ।
ਠੀਕ ਹੈ, ਨੰਬਰ ਦਾ ਫ੍ਰੀ ਦੇ ਨਾਲ ਕਰੀਏ।
ਹਾਂ, ਨੰਬਰ ਨਾਲ ਹੈ ਵੀਰੇ, ਜੋ ਆਇਆ ਹੈ, ਉਵੇਂ ਹੀ ਦੇਵਾਂਗੇ ਭਰਾ ਮੇਰੇ।
Free ਹੈ। ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ।
ਤੇ ਬਾਈ ਬੁਲਟ ਬਹੁਤ ਖੜੇ ਨੇ ਜਿਹੜੇ ਬਾਹਰ ਖੜੀ, ਗੱਲਬਾਤ ਕਰ ਲਈ ਉਹਨਾਂ ਬਾਰੇ ਬਾਈ?
ਹਾਂਜੀ ਵੀਰੇ, ਹਾਂਜੀ।
ਲੈ ਵੱਡੇ ਬਾਈ, ਇੱਕ ਹੋਰ ਆ ਗਿਆ ਆਪਣੇ ਲਵੇ।
2011 ਮਾਡਲ ਵੀਰੇ, 18,000 ਚੱਲਿਆ ਹੋਇਆ ਹੈਗਾ।
ਠੀਕ ਹੈ ਬਾਈ।
ਸਾਰਾ ਬੁਲਟ ਓਰੀਜਨਲ ਰਹਿਣ ਵਾਲਾ ਹੈਗਾ, ਸੈਕੰਡ ਓਨਰ ਦੇ ਵਿੱਚ।
ਜੀ ਵੱਡੇ।
23 ਫਤਿਹਗੜ੍ਹ ਸਾਹਿਬ ਨੰਬਰ ਦਾ।
ਫਤਿਹਗੜ੍ਹ ਸਾਹਿਬ ਨੰਬਰ ਦਾ।
ਹਾਂਜੀ।
ਠੀਕ ਹੈ ਬਾਈ ਜੀ, ਇਹ ਕਿੰਨਾ ਚੱਲਿਆ ਵੱਡੇ ਬਾਈ? 28,000 ਬਾਈ ਸਿਰਫ?
28, ਹਾਂਜੀ, ਸਰਵਿਸ ਰਿਕਾਰਡ ਚੱਲਿਆ ਹੋਇਆ ਬੁਲਟ ਹੈ ਵੀਰੇ।
ਜੀ ਬਾਈ।
ਉਸ ਤੋਂ ਅੱਗੇ 20,000 ਚੱਲਿਆ ਹੋਇਆ 2018 ਮਾਡਲ ਫਸਟ ਓਨਰ ਦਾ ਬੁਲਟ ਆ ਗਿਆ ਵੀਰੇ।
ਇਹ ਫਸਟ ਓਨਰ ਦਾ ਬਾਈ ਜੀ।
ਫਸਟ ਓਨਰ ਦਾ ਬੁਲਟ ਹੈ ਵੀਰੇ।
ਠੀਕ ਹੈ ਬਾਈ ਜੀ।
ਤੇ ਆਹ ਆ ਗਿਆ ਤੁਹਾਡੇ ਸੁਪਨਾ ਪੂਰਾ ਕਰਨ ਵਾਲਾ ਵੀਰੇ, 75,000 ਰੁਪਏ ਦਾ।
75,000 ਦਾ।
2002 ਮਾਡਲ ਇਲੈਕਟਰਾ।
ਇਲੈਕਟਰਾ ਬਾਈ ਜੀ।
ਹਾਂਜੀ।
ਲੈ ਬਾਈ, ਜਿਹਨੂੰ ਸ਼ੌਂਕ ਆ ਜਾਓ ਬਾਈ ਲਵੇ।
ਆਨਲਾਈਨ ਬੁਲਟ ਹੈ ਵੀਰੇ।
ਠੀਕ ਹੈ ਬਾਈ ਜੀ। ਟੈਂਕੀ ਫੁੱਲ ਕਰੂੰਗੀ ਜੀ ਬਾਈ?
ਹਾਂ, ਸਰਕਾਰੀ ਟੈਂਕੀ ਫੁੱਲ ਵੀਰੇ, ਕੋਈ ਵੀ ਲੈ ਕੇ ਆਉਂਦੇ ਹੋ।
ਠੀਕ ਹੈ ਬਾਈ। ਤੇ ਆ ਇੱਕ ਹੋਰ ਰੰਗ ਆ ਗਿਆ ਬਾਈ ਬੜਾ ਸੋਹਣਾ।
ਇਹ ਦੋ ਇੱਕ ਇਹ 80,000 ਰੁਪਏ ਦੇ ਦਾਂਗੇ, 2003 ਮਾਡਲ ਹੈ ਵੀਰੇ।
ਤਿੰਨ ਮਾਡਲ ਬਾਈ ਜੀ।
ਹਾਂਜੀ।
ਟੈਂਕੀ ਇਹਦੀ ਫੁੱਲ ਕਰ ਲਓ।
ਟੈਂਕੀ ਫੁੱਲ ਕਰਾ ਕੇ ਦੇਵਾਂਗੇ ਵੀਰੇ।
ਠੀਕ ਹੈ ਵੱਡੇ ਬਾਈ।
ਜੇ ਪੁੱਠੇ ਗੇਅਰਾਂ 'ਚ ਉੱਚੇ ਮਾਡਲ ਲੈਣੇ ਨੇ ਕਿਸੇ ਨੇ ਵੀਰੇ, ਆਪਣੇ ਕੋਲੇ 2009 ਮਾਡਲ ਖੜਾ ਹੈ ਭਰਾ ਮੇਰਿਆ।
ਠੀਕ ਹੈ ਬਾਈ ਜੀ।
ਹਾਂਜੀ।
9 ਮਾਡਲ ਬਾਈ।
ਹਾਂ, 29 ਤੱਕ ਪਾਸ ਹੈ, ਸੈਕੰਡ ਓਨਰ ਬੁਲਟ ਹੈ, ਸਾਰਾ ਬੁਲਟ ਓਰੀਜਨਲ ਰਹਿਣ ਵਾਲਾ ਵੀਰੇ।
ਠੀਕ ਹੈ ਬਾਈ, ਨੰਬਰ ਵੀ ਸੋਹਣਾ ਬਾਈ, 9339।
ਹਾਂਜੀ, ਮੋਹਾਲੀ ਨੰਬਰ। ਤੇ ਦੂਜਾ ਸਟੈਂਡਰਡ ਵੀਰੇ, ਜਿਹੜਾ ਸਭ ਦਾ ਬਾਪ ਹੈ ਪੁੱਠੇ ਗੇਅਰਾਂ ਚ, 2010, last piece, local Sangrur number, PB 13।
10 ਠੀਕ ਹੈ ਬਾਈ।
ਸੈਕੰਡ ਓਨਰ, 30 ਤੱਕ ਪਾਸ ਹੈ।
30 ਤੱਕ ਪਾਸ।
ਹਾਂ, 2,30,000 ਰੁਪਏ ਦਾ ਬੁਲਟ ਦੇ ਦਾਂਗੇ ਵੀਰੇ ਆਪਾਂ।
2 ਲੱਖ ਤੇ 30,000 ਮਾਣ ਤਾਣ ਕਰੋਗੇ ਬਾਈ?
ਮਾਣ ਤਾਨ ਕਰ ਦਾਂਗੇ ਵੀਰੇ, ਕੋਈ
ਠੀਕ ਹੈ ਬਾਈ। ਤੇ ਬਾਈ ਗੱਲ ਹੋਰ ਦੱਸ ਦਿਓ, ਜੇ ਕਿਸੇ ਲਈ ਪੂਰੇ ਪੈਸੇ ਨਹੀਂ ਹੈਗੇ, ਕਰਦਾ ਨਹੀਂ ਫਾਈਨੈਂਸ ਬਾਈ ਆਪਾਂ?
ਹਾਂਜੀ। ਹਾਂਜੀ ਹਾਂ, ਫਾਈਨਾਂਸ ਫੈਸਿਲਿਟੀ ਅਵੇਲੇਬਲ ਹੈ ਵੀਰੇ।
ਜੀ ਬਾਈ।
ਜਿਹੜੇ ਆ ਗਏ 12, 13, 14, 15, 16 ਮਾਡਲ, 40 ਤੋਂ 50,000 ਭਰ ਕੇ ਡਾਊਨ ਪੇਮੈਂਟ, ਬਾਕੀ ਲੋਨ ਕਰਾ ਦੇਣਾ ਵੀਰੇ, ਸੰਗਰੂਰ ਜ਼ਿਲ੍ਹੇ ਤੇ ਮਾਨਸਾ ਜ਼ਿਲ੍ਹੇ ਚ ਭਰਾ ਮੇਰਿਆ।
ਜੀ ਬਾਈ। ਮਾਨਸਾ ਜ਼ਿਲ੍ਹੇ ਦੇ ਵਿੱਚ ਬਾਈ।
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਕਹਿੰਦਾ ਬਾਈ ਟੈਂਕੀ ਪੈਟਰੋਲ ਦੀ ਫੁੱਲ ਕਰਾ ਕੇ ਭੇਜਣੀ ਆ।
ਹਾਂਜੀ।
ਚਾਹੇ ਕਿੰਨਾ ਮਰਜ਼ੀ ਪੈ ਜਾਵੇ ਬਾਈ।
ਕਿੰਨਾ ਮਰਜ਼ੀ ਵੀਰੇ, 15 ਲੀਟਰ ਪੈ ਜੇ, 16 ਪੈ ਜੇ, ਤੁਹਾਡਾ ਹੈ ਵੀਰੇ।
ਠੀਕ ਹੈ ਬਾਈ ਜੀ। ਤੇ ਆਉਣਾ ਕਿੱਥੇ ਬਾਈ, ਲੋਕੇਸ਼ਨ ਮਾੜੀ ਦੁਬਾਰਾ?
ਆਪਣਾ ਵੀਰੇ ਸੁਨਾਮ ਸ਼ਹਿਰ, ਮੋਟਰਸਾਈਕਲ ਮਾਰਕੀਟ 'ਚ ਰਾਈਟ ਸਾਈਡ ਚੌਥੀ ਦੁਕਾਨ ਆਪਣੀ ਹੈ ਭਰਾ ਮੇਰੇ, ਬੰਬੂ ਕਾਰਟ ਪੁਆਇੰਟ ਦੇ ਨਾਮ ਤੇ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਨੰਬਰ ਦੱਸ ਦਿਓ ਵੱਡੇ ਬਾਈ ਇੱਕ ਵਾਰ ਜ਼ਰੂਰ।
ਆਪਣਾ ਨੰਬਰ 98151 20732।
20732।
ਬਾਕੀ ਚਾਬੀ ਤੇ ਲਿਖਿਆ ਹੋਇਆ ਬਾਈ, ਨਿਗਾਹ ਮਰਵਾ ਦੇ ਭਾਈਆਂ ਨੂੰ।
ਆਹ ਨੰਬਰ ਆ ਵੱਡੇ ਬਾਈ ਦਾ। ਤੇ ਨਾਂ ਵੱਡੇ ਬਾਈ ਹੈਗਾ ਆਪਣਾ ਗਗਨ?
ਹਾਂਜੀ, ਗਗਨ।
ਠੀਕ ਹੈ ਬਾਈ, ਮਿਹਰਬਾਨੀ, ਬਹੁਤ ਧੰਨਵਾਦ ਬਾਈ ਜੀ।
ਓਕੇ ਬਾਈ ਜੀ।